ਬੰਦਰੇ ਤੇ ਅੱਜ ਬਤਲਾ ਬੋਲ ਕੇ ਆਇਆ ਅੱਜ ਅਸੀਂ ਦੇਖ ਸਕਦੇ ਹਾਂ ਕਿ ਪਰਸੋ ਵਿਧਾਨ ਸਭਾ ਦੇ ਵਿੱਚ ਜਿਵੇਂ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਕਿਹਾ ਕਿ 2017 ਤੋਂ ਲੈ ਕੇ 2022 ਦੇ ਵਿੱਚ ਜਿਹੜੀ ਕਾਂਗਰਸ ਦੀ ਗਵਰਨਮੈਂਟ ਰਹੀ ਆ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ ਤੇ ਰਾਜਨੀਤੀ ਖੇਡੀ ਆ ਉਹ ਕਹਿ ਰਹੇ ਨੇ ਕਿ ਅੱਧੀ ਕਾਂਗਰਸ ਤਾਂ ਇਹ ਕਹਿ ਰਹੀ ਸੀ ਕਿ ਕਿ ਜਿਹੜਾ ਜਿਹੜੀ ਬਿਆਦਬੀ ਹੋਈ ਸੀ ਕਿ ਬਿਆਦਬੀਆਂ ਦੇ ਮੁੱਦੇ ਨੂੰ ਆਪਾਂ ਹੱਲ ਕਰ ਦਈਏ ਅੱਧੀ ਕਾਂਗਰਸ ਕਹਿ ਰਹੀ ਸੀ ਕਿ ਇਹਨੂੰ ਮੁੱਦੇ ਨੂੰ ਲਟਕਾ ਲਿਆ ਜਾਵੇ ਮਤਲਬ ਕਿ ਕਾਂਗਰਸ ਇਸ ਕੋਝੀਆ ਹਰਕਤਾ ਤੇ ਆ ਗਈ ਸੀ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਤੇ ਰਾਜਨੀਤੀ ਖੇਡ ਰਹੀ ਸੀ ਜਿਵੇਂ 84 ਦੇ ਵਿੱਚ ਕਾਂਗਰਸ ਨੇ ਸਿੱਖ ਨਸਲ ਕੁਸ਼ੀ ਕੀਤੀ 84 ਦਾ ਅਟੈਕ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ ਟੋਪਾ ਟੈਂਕਰ ਦੇ ਨਾਲ ਹਮਲਾ ਕੀਤਾ ਸੋ ਉਹ ਕਾਂਗਰਸ ਦੀ ਜਿਹੜੀ ਮਨਸ਼ਾ ਹੈ ਉਹ ਖਤਮ ਨਹੀਂ ਹੋ ਸਕਦੀ ਅੱਜ ਇਸ ਰੋਸ ਦੇ ਵਿੱਚ ਪੂਰੇ ਯੂਥ ਅਕਾਲੀ ਦਲ ਪੰਜਾਬ ਦੇ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਸਾਡੇ ਹੁਸ਼ਿਆਰਪੁਰ ਦੇ ਵਿੱਚ ਵੀ ਸਾਡੇ ਵੱਡੇ ਸਤਿਕਾਰਯੋਗ ਸਰਦਾਰ ਜਤਿੰਦਰ ਸਿੰਘ ਜੀ ਲਾਲੀ ਬਾਜਵਾ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਨਾਲ ਮੇਰੇ ਸੀਤਰੀ ਸਾਹਿਬ ਹਲਕਾ ਇੰਚਾਰ ਸ਼ਾਮਚਰਾ ਸੀ ਇਹਨਾਂ ਸਾਰੇ ਵੱਡਿਆਂ ਦੇ ਸਹਿਯੋਗ ਨਾਲ ਯੂਥ ਅਕਾਲੀ ਦਲ ਵੱਲੋਂ ਇਸ ਸੰਬੰਧ ਵਿੱਚ ਬਤਲਾ ਦਿੰਦੇ ਆ ਜਿਵੇਂ ਆਪਾਂ ਜਾਣਦੇ ਆ ਕਿ ਪਿਛਲੇ 15 ਸਾਲਾਂ ਤੋਂ 14-15 ਤੋਂ ਲੈ ਕੇ ਪੰਜਾਬ ਦੇ ਵਿੱਚ ਜਿਹੜੀ ਰਾਜਨੀਤੀ ਆ ਕਿਉਂਕਿ ਦੋਨਾਂ ਪਾਰਟੀਆਂ ਕੋ ਕਾਂਗਰਸ ਕੋ ਵੀ ਤੇ ਆਪ ਕੋਲ ਵੀ ਕੋਈ ਉਹੋ ਜਿਹਾ ਮੁੱਦਾ ਹੈ ਨਹੀਂ ਸੀ ਕਿ ਪੰਜਾਬ ਦੀ ਜਿਹੜੀ ਡਵੈਲਪਮੈਂਟ ਆ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ ਉਹਦਾ ਕੋਈ ਤੋੜ ਨਹੀਂ ਸੀ ਇਸ ਕਰਕੇ ਇਹੋ ਜੀਆਂ ਘਟਨਾਵਾਂ ਵਿੱਦਵੀ ਜੀਆਂ ਤੇ ਹੋਰ ਜੜੀਆਂ ਘਟਨਾਵਾਂ ਹੋਈਆਂ ਤੇ ਅੱਜ ਵੀ ਉਹ ਸਾਹਮਣੇ ਆ ਗਿਆ ਜਦੋਂ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਗੱਲ ਕੀਤੀ ਆ ਕਿ ਜਦੋਂ ਉਹਨਾਂ ਦੀ ਕਾਂਗਰਸ ਦੀ ਸਰਕਾਰ ਸੀਗੀ ਉਦੋਂ ਇਹੋ ਜਿਹੀ ਗੱਲ ਹੋਈ ਕਿ ਅੱਧੀ ਕਾਂਗਰਸ ਚਾਹੁੰਦੀ ਸੀ ਕਿ ਅਸੀਂ ਇਹਦੀ ਕੋਈ ਇਨਵੈਸਟੀਗੇਸ਼ਨ ਨੂੰ ਪੂਰਾ ਕਰੀਏ ਤੇ ਅੱਧੀ ਕਾਂਗਰਸ ਚਾਹੁੰਦੀ ਸੀ ਕਿ ਇਹ ਇਹਨੂੰ ਹਲੇ ਅੱਗੇ ਲਿਗਾਈ ਜਾਈਏ ਤੇ ਉਹਦਾ ਮੇਨ ਕਾਰਨ ਇਹ ਸੀ ਕਿ ਜਦੋਂ ਵੀ ਕੋਈ ਇਲੈਕਸ਼ਨ ਆਉਂਦੀ ਹੈ ਉਦੋਂ ਜਿਹੜੀ 104 ਸਾਲ ਪੁਰਾਣੀ ਸ਼੍ਰੋਮਣੀ ਅਕਾਲੀ ਦਲ ਆ ਜਿਹੜੀ ਪੰਜਾਬ ਪੰਜਾਬੀਆਂ ਤੇ ਪੰਜਾਬੀਆਂ ਤੇ ਲਈ ਸਦਾ ਲੜਦੀ ਰਹੀ ਹੈ ਉਹਨੂੰ ਤੇ ਖਾਸ ਕਰਕੇ ਖੇਤਰੀ ਪਾਰਟੀ ਜਿਹੜੀ ਕਿ ਪੰਜਾਬ ਦੇ ਬੁੱਧਿਆ ਤੇ ਲੜਦੀ ਰਹੀ ਹੈ ਉਹਨੂੰ ਜੇ ਡਾਊਨ ਕਰਨਾ ਹੈ ਤੇ ਇਹੋ ਜਿਹੇ ਮਸਲੇ ਲਿਆਂਦੇ ਜਾਣ ਤੇ ਉਦੋਂ ਹੀ 14 ਤੋਂ ਸ਼ੁਰੂ ਹੋਏ ਤੇ ਅੱਜ ਤਾਈਂ ਉਹਦਾ ਨਾ ਕੋਈ ਇਨਵੈਸਟੀਗੇਸ਼ਨ ਹੋਈ ਆ ਨਾ ਹੀ ਉਹਦੇ ਵਿੱਚ ਕੋਈ ਗੱਲ ਹੋਈ ਆ ਤੇ ਜਦੋਂ ਕੋਈ ਇਲੈਕਸ਼ਨ ਲੱਗੇ ਆਉਂਦੀ ਆ ਉਦੋਂ ਉਹਦਾ ਕੰਮ ਸ਼ੁਰੂ ਕਰ ਦਿੰਦੇ ਆ ਇਹ ਕੁਝ ਨਹੀਂ ਜਿਆਦਾ ਤੋਂ ਅੱਜ ਪੰਜਾਬ ਦੇ ਲੋਕ ਜਿਹੜੇ ਆ ਉਹ ਸਮਝ ਗਏ ਆ ਉਹ ਜਾਣਦੇ ਆ ਕਿ ਇਹ ਸਭ ਕੁਝ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਕਮਜ਼ੋਰ ਕਰਨ ਦੇ ਲਈ ਇਹ ਸਭ ਕੁਝ ਹੋ ਰਿਹਾ ਹੈ ਰੋਮਣੀ ਅਕਾਲੀ ਦਲ ਸਦਾ ਗੁਰੂ ਦੀ ਉਹਦਾ ਆਸਰਾ ਲੈ ਕੇ ਚੱਲਦਾ ਹੈ ਗੁਰੂ ਗਰਬ ਸਾਹਿਬ ਤਾਂ ਕੱਲਾ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਪੂਰੇ ਪੰਜਾਬ ਦਾ ਪੂਰੀ ਦੁਨੀਆ ਦਾ ਮਾਨਵਤਾ ਦਾ ਚਾਨਣ ਮਨਾਰਾ ਹੈ ਕੋਈ ਸੋਚ ਵੀ ਨਹੀਂ ਸਕਦਾ ਕਿ ਇਹੋ ਜਿਹੀ ਬੇਅਦਬੀ ਕੀਤੀ ਜਾਵੇ ਇਹ ਉਹ ਲੋਕ ਨੇ ਜਿਹੜੇ ਇਹਦੇ ਤੇ ਸਿਆਸਤ ਕਰਦੇ ਨੇ ਤੇ ਅੱਜ ਇੱਥੇ ਦੇ ਟੰਗ ਹੋਣੀ ਸਾਰੇ ਨੌਜਵਾਨ ਜਿਹੜੇ ਇਹ ਇੱਥੇ ਦੇ ਹਨ ਹੁਸ਼ਿਆਰਪੁਰ ਦੇ ਉਹਨਾਂ ਨੇ ਇੱਕ ਬਹੁਤ ਚੰਗੀ ਤਰ੍ਹਾਂ ਇਹ ਪ੍ਰੋਗਰਾਮ ਕੀਤਾ ਹੈ ਕਿਉਂਕਿ ਲੋਕਾਂ ਨੂੰ ਇਹ ਜਗਾਇਆ ਜਾਵੇ ਲੋਕਾਂ ਨੂੰ ਦੱਸਿਆ ਜਾਵੇ ਕਿ ਇਹ ਜਿਹੜੀ ਦੋਨੇ ਪਾਰਟੀਆਂ ਉਹ ਪੋਲਿਟਿਕਸ ਕਰ ਰਹੀਆਂ ਆ ਧਰਮ ਦੇ ਨਾਂ ਤੇ ਤੇ ਸਿਆਸਤ ਜਿਹੜਾ ਉਹ ਕਰ ਰਹੀਆਂ ਬਸ ਅੱਜ ਇਹ ਪੁਤਲਾ ਫੂਕਿਆ ਉਸ ਵੰਦ ਕੀ ਕਹਿਣਾ ਚਾਹੂੰਗਾ ਅੱਜ ਜੋ ਇਹ ਪੁਤਲਾ ਫੂਕ ਮਜਾਰਾ ਕੀਤਾ ਗਿਆ ਇਹ ਜੋ ਕੈਪਟਨ ਅਬਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਜਿਹੜੇ ਉਹਨਾਂ ਦੇ ਮੰਤਰੀਆਂ ਵੱਲੋਂ ਦਿੱਤਾ ਗਿਆ ਵਿਧਾਨ ਸਭਾ ਦੇ ਵਿੱਚ ਬਿਆਨ ਦੇ ਅਗੇਂਸਟ ਕੀਤਾ ਗਿਆ ਕਿਉਂਕਿ ਕੋਈ ਵੀ ਸਰਕਾਰ ਅੱਜ ਤੱਕ ਇਸ ਮੁੱਦੇ ਦੇ ਉੱਤੇ ਆਪਣਾ ਸਪਸ਼ਟ ਮਾਤੀ ਸਾਬਤ ਨਹੀਂ ਕਰ ਸਕੀ ਮੈਂ ਤਾਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਇੱਕ ਬੰਦਾ ਵੀ ਦੱਸਦਾ ਹੈ ਕਿ ਕਿਸੇ ਨੇ ਵੀ ਇਨਵੈਸਟੀਗੇਸ਼ਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੁਤਾਈ ਕੀਤੀ ਆ ਜਾਂ ਇਹਨਾਂ ਦਾ ਕਿਸੇ ਤਰ੍ਹਾਂ ਸਾਥ ਨਹੀਂ ਦਿੱਤਾ ਪੰਜਾਬ ਦਾ ਕੱਲਾ ਕੱਲਾ ਬੱਚਾ ਜਾਂ ਦੇਸ਼ਾਂ ਦੇਸ਼ਾਂ ਦੇ ਬੈਠਣ ਬੈਠੇ ਹੋਏ ਜਿੰਨੇ ਵੀ ਪੰਜਾਬੀ ਨੇ ਉਹ ਸਾਰੇ ਚਾਹੁੰਦੇ ਆ ਕਿ ਜੋ ਇਹ ਬੇਅਦਬੀਆਂ ਹੋਈਆਂ ਉਹਨਾਂ ਦਾ ਸੱਚ ਸਾਹਮਣੇ ਆਉਣਾ ਚਾਹੀਦਾ ਪਰ ਸੱਚ ਸਾਹਮਣੇ ਕਿੰਨੇ ਲਿਆਉਣਾ ਹੁੰਦਾ ਉਹ ਸਰਕਾਰਾਂ ਨੇ ਲਿਆਉਣਾ ਹੁੰਦਾ ਪਹਿਲੀ ਸਰਕਾਰ ਕਾਂਗਰਸ ਦੀ ਆਈ ਉਹ ਇਸ ਗੱਲ ਤੇ ਆਈ ਸੀ ਕਿ ਅਸੀਂ ਜੋ ਬੇਅਦਬੀਆਂ ਹੋਈਆਂ ਉਹਨਾਂ ਦਾ ਜਿਹੜੀ ਜਾਂਚ ਕਰਾਂਗੇ ਤੇ ਉਹਨਾਂ ਨੇ ਵੀ ਕੋਈ ਜਾਂਚ ਨਹੀਂ ਕੀਤੀ ਤੇ ਦੂਸਰੀ ਸਰਕਾਰ ਜਿਹੜੀ ਹੁਣ ਮੌਜੂਦਾ ਸਰਕਾਰ ਆ ਇਹਨਾਂ ਨੇ ਵੀ ਇਸ ਮੁੱਦੇ ਦੇ ਉੱਤੇ ਧਰਮ ਦੇ ਨਾਂ ਤੇ ਸਿਆਸਤ ਹੀ ਕੀਤੀ ਆ ਅੱਜ ਤੱਕ ਤਾਂ ਇਹਨਾਂ ਤੋਂ ਕੋਈ ਬੰਦਾ ਵੀ ਫੜ ਕੇ ਅੰਦਰ ਨਹੀਂ ਦਿੱਤਾ ਗਿਆ ਬੇਅਦਬੀਆਂ ਦੇ ਨਾਂ ਤੇ ਉੱਤੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਉਹਨਾਂ ਨੂੰ ਇਹ ਪ੍ਰੋਟੈਕਸ਼ਨ ਦਿੰਦੇ ਆ ਤੇ ਬਾਕੀ ਜੋ ਪੰਜਾਬ ਦੇ ਲੋਕ ਆ ਸ਼੍ਰੋਮਣੀ ਅਕਾਲੀ ਦਲ ਤਾਂ ਹਮੇਸ਼ਾ ਹੀ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਚੱਲਦਾ ਰਿਹਾ ਤੇ ਚੱਲਦਾ ਰਹੇਗਾ ਇਹਨੂੰ ਮਟਾਉਣ ਦੇ ਲਈ ਲੱਖਾਂ ਮੀਰ ਮੰਨੂ ਵਰਗਿਆਂ ਨੇ ਵੀ ਸਾਜ਼ਸ਼ਾ ਕੀਤਾ ਉਹਨਾਂ ਦਾ ਵੀ ਦੁਨੀਆ ਤੇ ਨਾਂ ਨਹੀਂ ਰਿਹਾ ਤੇ ਨਾ ਇਹਨਾਂ ਦਾ ਵੀ ਨਹੀਂ ਰਹਿਣਾ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਤੁਸੀਂ ਉਹ ਰਿਪੋਰਟ ਨੂੰ ਸਾਬਤਤਾ ਕਰਕੇ ਦਿਖਾਓ ਕਿ ਕਿਸ ਬੰਦੇ ਨੇ ਇਹਦਾ ਬੇਅਦਬੀ ਕੀਤੀ ਆ। ਰਾਜੇਸ਼ ਦੇ ਸਬੰਧ ਵਿੱਚ ਆਏ। ਦੇਖੋ ਅੱਜ ਜਿਲ੍ਹਾ ਹੁਸ਼ਿਆਰਪੁਰ ਦੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਤੇ ਯੂਥ ਅਕਾਲੀ ਦਲ ਦੀ ਟੀਮ ਨੇ ਜੋ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਦੇ ਮੁੱਦੇ ਨੂੰ ਲੈ ਕੇ ਨਵਾਂ ਬਿੱਲ ਤੇ ਕਾਨੂੰਨ ਆ ਰਿਹਾ ਉਹਦੇ ਸੰਬੰਧ ਵਿੱਚ ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਆਪਣੇ ਬਿਆਨ ਜਾਰੀ ਕੀਤੇ ਆ। ਜਿਸ ਸੰਬੰਧ ਵਿੱਚ ਪ੍ਰਗਟ ਸਿੰਘ ਹੁਣੇ ਬੋਲੇ ਮੈਂ ਤਾਂ ਪਾਰਗਟ ਸਿੰਘ ਉਹਨਾਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਕਿ 2012 ਤੋਂ 2017 ਤੱਕ ਤੁਸੀਂ ਖੁਦ ਉਸ ਪਾਰਟੀ ਦਾ ਉਸ ਸਰਕਾਰ ਦਾ ਹਿੱਸਾ ਸੀ ਤੇ ਜੇ ਤੁਹਾਨੂੰ ਅੱਜ ਇਹ ਗੱਲ ਮਹਿਸੂਸ ਹੋ ਰਹੀ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਵੀ ਬੇਅਦਬੀਆਂ ਦੇ ਮੁੱਦੇ ਨੂੰ ਜਿਹੜਾ ਆ ਉਹ ਹੱਲ ਨਹੀਂ ਸੀ ਕਰਨਾ ਚਾਹੁੰਦੀ ਤੇ ਖੁਦ ਜੋ ਮੌਜੂਦਾ ਪੰਜਾਬ ਸਰਕਾਰ ਆ ਆਮ ਆਦਮੀ ਪਾਰਟੀ ਦੀ ਉਸ ਦੇ ਤਾਂ ਆਪਣੇ ਜਿਹੜੇ ਐਮਐਲਏ ਸਨ ਦਿੱਲੀ ਤੇ ਉਹਨਾਂ ਨੂੰ ਸਜ਼ਾ ਹੋ ਚੁੱਕੀ ਆ ਇਹ ਬੇਅਦਬੀਆਂ ਦੇ ਚੱਕਰ ਦੇ ਵਿੱਚ ਕਹਿਣ ਤੋਂ ਬਾਅਦ ਕਿ ਸਿਰਫ ਤੇ ਸਿਰਫ ਕੋਜੀ ਰਾਜਨੀਤੀ ਕਰ ਰਹੇ ਨੇ ਇਹਨਾਂ ਦਾ ਕਿਸੇ ਦੀ ਕੋਈ ਮੰਸ਼ਾ ਨਹੀਂ ਆ ਇਹ ਵਾਲਾ ਜਿਹੜਾ ਆ ਕਿ ਇਹਦਾ ਕੋਈ ਹੱਲ ਕੀਤਾ ਜਾਵੇ ਜਦੋਂ ਵੀ ਕਿਸੇ ਵੀ ਤਰ੍ਹਾਂ ਦੀਆਂ ਵੋਟਾਂ ਦਾ ਟਾਈਮ ਨਜਦੀ ਕੋਂਦਾ ਆ ਉਦੋਂ ਅਜਿਹੇ ਮੁੱਦਿਆਂ ਨੂੰ ਜਿਹੜਾ ਉਭਾਰ ਲੈਂਦੇ ਨੇ ਇੰਨੀ ਬੇਨਤੀ ਮੈਂ ਜ਼ਰੂਰ ਸਰਕਾਰ ਨੂੰ ਕਰੂੰਗਾ ਕਿ ਜੇ ਤੁਸੀਂ ਹੁਣ ਕਾਨੂੰਨ ਲੈ ਕੇ ਆ ਰਹੇ ਹੋ ਅਸੀਂ ਤੁਹਾਡਾ ਇਸ ਗੱਲ ਦੇ ਲਈ ਸਾਥ ਦੇਵਾਂਗੇ ਬੇਸ਼ੱਕ ਅਸੀਂ ਵਿਰੋਧੀ ਤੇ ਰਿਆਂ ਕਿ ਅਜਿਹੇ ਕਾਨੂੰਨ ਲੈ ਕੇ ਆਓ ਕਿ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਚਾਹੇ ਉਹ ਕਿਸੇ ਵੀ ਧਰਮ ਨਾਲ ਰਿਲੇਟਡ ਹੋਵੇ ਉਸ ਦੇ ਕਦੀ ਕੋਈ ਬੇਅਦਬੀ ਨਾ ਕਰ ਸਕੇ ਉਹ ਦਾ ਪਨ ਨੁਕਸਾਨ ਨਾ ਕਰ ਸਕੇ ਤੇ ਕਾਂਗਰਸ ਪਾਰਟੀ ਨੂੰ ਫੇਰ ਇੱਕ ਵਾਰੀ ਕਹਿਣਾ ਚਾਹੁੰਦਾ ਕਿ ਗੁਰ ਜੀਆਂ ਹਰਕਤਾਂ ਦੀ ਆਵਾਜ਼ ਆਜੋ 84 ਕਰੋਨੇ ਵਾਲੇ ਤੁਸੀਂ ਸਿੱਖ ਕਤਲੇਆਮ ਕਰੋਨੇ ਵਾਲੇ ਤੁਸੀਂ ਤੇ ਅੱਜ ਇਹ ਤੁਸੀਂ ਆਪਣੇ ਆਪ ਨੂੰ ਧਰਮਤਾਇਤੀ ਸਮਝਦੇ ਆ ਕਿ ਤੈਨੂੰ ਪਛਦਾ ਨਹੀਂ ਸੋ ਇਹਨਾਂ ਸ਼ਬਦਾਂਾਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ